ਹਾਂ ਵੀ ਮਿੱਤਰੋ, ਜੇ ਤੁਸੀਂ ਵੀ ਚਾਹੁੰਦੇ ਚੰਗੇ ਨੁਕਰੇ ਬੱਚੇ ਘਰੇ ਤਿਆਰ ਕਰਨੇ ਤਾਂ ਘੋੜੀ ਦੇਖ ਲੈਣੇ। ਚੰਗੇ ਬੱਚੇ ਪੈਦਾ ਕੀਤੇ, ਘੋੜੀ ਦੀ ਆਪਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਚੰਗੀ। ਘੋੜੀ ਲਿੱਸੀ ਜ਼ਰੂਰ ਆ, ਲਿੱਸੀ ਹੋਣ ਦੀ ਵਜ੍ਹਾ ਨਾਲ ਆਪਾਂ ਨੂੰ ਭਾਅ ਨਾ ਮਿਲ ਜੂ ਤੇ ਫਾਇਦਾ ਇਹ ਆ ਤੁਹਾਨੂੰ ਘੋੜੀ ਦੁਬਾਰਾ ਮੀਟ ਵੀ ਹੋਊਗੀ। ਤੇ ਪੁਰਾਣੇ ਬੱਚਾ ਜਿਹੜਾ ਪੁਰਾਣਾ ਰਿਜ਼ਲਟ ਆ, ਵਛੇਰੇ ਦੀ ਵੀ ਆਪਾਂ ਫੋਟੋ ਦਿਖਾਵਾਂਗੇ, ਸਾਰੀ ਵੀਡੀਓ ਦੇਖ ਲਿਓ। ਚੰਗੇ ਬੱਚੇ ਪੈਦਾ ਕਰਨ ਵਾਲੀ ਘੋੜੀ ਨੁਕਰੀ ਚਾਹੀਦੀ ਆ ਤਾਂ ਘੋੜੀ ਜ਼ਰੂਰ ਦੇਖ ਲਿਓ। ਹਾਂਜੀ, ਸਵਾਗਤ ਹੈ ਦੋਸਤੋ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਸੱਜਣ ਆਪਣਾ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰੋ, ਅੱਜ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ। ਤੇ ਅੱਜ ਆਪਣੇ ਪੰਜਾਬ ਦਾ ਮੰਨ ਲਓ ਵੱਧ ਬਰੀਡ ਹੋਣ ਵਾਲਾ ਨੁਕਰਾ ਰੰਗ ਲਿਆਏ ਤੁਹਾਡੇ ਸਾਹਮਣੇ, ਘੋੜੀ ਲਿਆਏ ਨੁਕਰੀ ਦੀ ਸਾਰੀ ਡਿਟੇਲ ਦਵਾਂਗੇ। ਜੇ ਤੁਸੀਂ ਬੱਚਿਆਂ ਵਾਸਤੇ ਲਾਉਣੀ ਹੈ, ਬਰੀਡਿੰਗ ਵਾਸਤੇ ਲਾਉਣੀ ਹੈ ਤਾਂ ਘੋੜੀ ਬੈਸਟ ਹੈ ਜੀ। ਹੱਥਾਂ ਪੈਰਾਂ ਦੀ ਵਾਲ ਭੌਰੀਆਂ ਦੇ ਅੰਦਰ ਦੀ ਪੂਰੀ ਸਾਫ਼ ਆ, ਮੇਟ ਵੀ ਕਰਾਤੀ, ਕਿੰਨਾ ਟਾਈਮ ਮੇਟ ਹੋਈ ਨੂੰ ਹੋਇਆ। ਮਗਰਲੇ ਸੂਏ ਦੇ ਬੱਚੇ ਦੀ ਆਪਾਂ ਫੋਟੋ ਵੀਡੀਓ ਵੀ ਨਾਲ ਲਾਵਾਂਗੇ। ਇਹੋ ਜਿਹਾ ਰਿਜ਼ਲਟ ਦਿੰਦੇ, ਘੋੜੀ 'ਚ ਕੁਆਲਿਟੀ ਬਹੁਤ ਆ। ਸਿਰਫ ਇੱਕ ਆਪਾਂ ਕਹਿ ਸਕਦੇ ਹਾਂ ਲਿੱਸੀ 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 ਤਾਂ ਦੋਸਤੋ ਇੱਕ ਚੂੰਡ ਦੀ ਵਜ੍ਹਾ ਨਾਲ ਬੱਚਾ ਚੂੰਡਦਾ ਰਿਹਾ ਵਛੇਰਾ ਇਹਦਾ, ਉਹਦੇ ਨਾਲ ਲਿੱਸੀ ਆ ਤੇ ਪਰ ਤਿਆਰ ਹੋ ਜੂ। ਇੱਕ ਥੋੜ੍ਹੀ ਸੰਭਾਲ ਘੱਟ ਸੀ ਆਪਾਂ ਕਹਿ ਸਕਦੇ ਹਾਂ, ਤੇ ਬਰੀਡਿੰਗ ਵਾਲੀ ਚਿੱਬ ਕੱਢ ਦਿੰਦੀ ਆ। ਵਛੇਰਾ ਦਿਖਾਉਂਦੇ ਜਮਾਂ ਸਪੋਟਲੈਸ, ਇੱਕ ਵੀ ਦਾਣਾ ਹੈ ਨਹੀਂ, ਚੰਗੇ ਰੇਟ 'ਚ ਵਿਕਿਆ ਬੱਚਾ। ਤੇ ਆਜੋ ਦਿੰਦੇ ਆ ਡਿਟੇਲ ਇਹਦੀ ਸਾਰੀ ਘੋੜੀ ਦੀ, ਹੈ ਨਾ। ਵੀਡੀਓ ਸਾਰੀ ਦੇਖ ਲਿਓ, 3 ਕੁ ਮਿੰਟਾਂ ਦੀ ਵੀਡੀਓ, ਸਾਰੀ ਡਿਟੇਲ ਹੀ ਦੇ ਦੇਣੀ ਹੈ। ਪਹਿਲਾਂ ਦੋਸਤੋ ਆਪਾਂ ਘੋੜੀ ਬਾਰੇ ਦੱਸੀਏ। ਘੋੜੀ ਸਾਲੀਵਾਲ ਲਾਈਨ 'ਚੋਂ ਆਪਾਂ ਨੂੰ ਮਾਲਕਾਂ ਨੇ ਦੱਸੀ ਆ, ਤੇ ਕੰਨ ਕੰਡੀਸ਼ਨ ਦੀ, ਲੈਂਥ ਦੀ, ਗਰਦਨ ਦੀ ਪੂਰੀ ਚੰਗੀ ਹੈ ਘੋੜੀ। ਦੇਖੋ ਗਰਦਨ ਗੁਰਦਨ ਕਿੰਨੀ ਚੰਗੀ, ਜਿਹੜੀ ਆਪਾਂ ਮਾਰਵਾੜੀ 'ਚ ਗਰਦਨ ਦੀ ਕੁਆਲਿਟੀ ਭਾਲਦੇ ਹਾਂ, ਕੰਨਾਂ ਦੀ ਕੁਆਲਿਟੀ ਭਾਲਦੇ ਹਾਂ ਸਾਰੀ, ਅਤੇ ਇਹੀ ਗਰਦਨ ਦੀ ਕੁਆਲਿਟੀ ਇਹਦੇ ਬੱਚਿਆਂ 'ਚ ਆਉਂਦੀ ਹੈ। ਮੰਨ ਲਓ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਇਕੱਲਾ ਘੋੜਾ ਨਹੀਂ ਬੱਚਾ ਪੈਦਾ ਕਰਦਾ, ਘੋੜੀ 'ਚ ਕੁਆਲਿਟੀ ਹੋਣੀ ਚਾਹੀਦੀ ਹੈ, ਤਾਂ ਘੋੜੀ 'ਚ ਕੁਆਲਿਟੀਆਂ ਸਾਰੀਆਂ। ਹਾਈਟ ਵੀ 60 ਇੰਚ ਦੋਸਤੋ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਥੋੜ੍ਹੀ ਬਹੁਤੀ ਫੁਲਕਾਰੀ ਤਾਂ ਹੈਗੀ ਆ, ਪਰ ਬੱਚੇ ਜਮਾਂ ਸਪੋਟਲੈਸ ਦਿੰਦੀ ਆ। ਮੈਂ ਬੱਚੇ ਦੀ ਫੋਟੋ ਵੀ ਲਾਊਂ, ਇੱਕ ਵਾਰ ਧਿਆਨ ਮਾਰਿਓ ਬੱਚੇ ਨੂੰ। ਪਹਿਲਾਂ ਘੋੜੀ ਦੇ ਪੈਰਾਂ ਪੂਰਾਂ ਵੱਲ ਦੇਖ ਲਓ, ਪੈਰ ਪੂਰ ਸਾਫ਼ ਆ, ਅੰਦਰ ਦੀ ਵੀ ਸਾਫ਼ ਆ। ਬੱਚਿਆਂ 'ਚ ਗੁਲਾਬੀਪਣ ਬਹੁਤ ਆਉਂਦਾ, ਕਿਉਂਕਿ ਘੋੜੀ 'ਚ ਆਪਦੇ ਗੁਲਾਬੀਪਣ ਬਹੁਤ ਆ। ਦੇਖੋ ਜਿਵੇਂ ਤੁਰਨ ਤੁਰਨ ਨਾਲ ਥੋੜ੍ਹਾ ਬਹੁਤਾ ਮੁੜਕਾ ਵੀ ਆਇਆ ਤਾਂ ਉੱਥੋਂ ਉੱਥੋਂ ਹੀ ਲਾਲ ਹੋ ਜਾਂਦੀ ਹੈ, ਤੇ ਬੱਚਾ ਐਕਟਿਵ ਵੀ ਇਹਨੇ ਪੂਰਾ ਗੁਲਾਬੀ ਦੇਣਾ, ਕਿਉਂਕਿ ਜਿਹੜੇ ਘੋੜੇ ਤੋਂ ਮੇਟ ਹੋਈ ਹੈ ਨਾ, ਆਪ ਹੀ ਬਹੁਤ ਗੁਲਾਬੀ ਆ। ਤੇ ਸਾਰੇ ਖਾਨਦਾਨ ਬਾਰੇ ਦਿੰਦੇ ਆ ਡਿਟੇਲ ਜੀ। ਇਹ ਮੇਟ ਹੋਈ ਆ ਡਾਇਮੰਡ 2 ਤੋਂ, ਰੌਲੀ ਵਾਲੇ ਅਰਜਨ ਦਾ ਬੱਚਾ ਜੀ ਡਾਇਮੰਡ 2। ਤੇ ਤਕਰੀਬਨ ਡਾਇਮੰਡ 2 ਤੋਂ ਵੀ ਜਿਹੜੀਆਂ 14-15 ਘੋੜੀਆਂ ਮਿਲੀਆਂ ਡੇਢ ਡੇਢ ਦੋ ਮਹੀਨਿਆਂ 'ਚ, ਤੇ ਸਾਰੀਆਂ ਪ੍ਰੈਗਨੈਂਟ ਪਾਸ ਹੋ ਗਈਆਂ। ਉਹਦੇ ਘੋੜੇ ਦੀ ਮੰਨ ਲਈਏ ਆਪਾਂ ਕਹਿ ਸਕਦੇ ਹਾਂ ਵੀ ਘੋੜੀ ਗੱਭਣ ਬਹੁਤ ਰਹਿੰਦੀ ਆ, ਤਾਂ ਬਾਬਾ ਸੁੱਖ ਰੱਖੇ ਘੋੜੀ ਇਹ ਵੀ ਗੱਭਣ ਰਹਿ ਜੂ। ਮੇਟ ਹੋਈ ਨੂੰ ਹੋ ਗਏ 2 ਤੋਂ 3 ਦਿਨ ਮਿੱਤਰੋ, ਤੇ ਸਾਰੀ ਫੋਟੋ ਵੀਡੀਓ ਪ੍ਰੂਫ ਪਿਆ ਆਪਣੇ ਕੋਲ।
ਤੇ ਦੋਸਤੋ, ਇਹਦੇ ਮੈਂ ਮਗਰਲੇ ਸੂਏ ਦਾ ਬੱਚਾ ਦਿਖਾਉਣਾ। ਅਨਮੋਲ ਰਤਨ ਘੋੜਾ ਜਿਹੜਾ ਬਾਈ ਆਪਣੇ ਵਿਕਰਮ ਵਾਲਾ, ਉਹ ਤੋਂ ਬੱਚਾ ਦਿੱਤਾ ਸੀ ਬਸ਼ੀਰਾ, 2.5-3 ਮਹੀਨਾ ਲਿਆਂਦਾ ਸੀ। ਹਾਈਟ ਦੇਖਣ ਵਾਲੀ ਸੀ ਬੱਚੇ, ਗਰਦਨ ਦੀ ਕੁਆਲਿਟੀ ਕਿਆ ਬਾਤਾਂ ਸੀ। ਤੇ ਬੱਚਾ ਬਹੁਤ ਚੰਗੇ ਰੇਟ 'ਚ ਸੇਲ ਹੋਇਆ ਜੀ, ਸਾਂਭਣ ਵਾਲੇ ਬੰਦੇ ਲੈ ਗਏ। ਜਮਾ ਅੰਡੇ ਨਾਲ ਦਾ ਸਪੌਟਲੈਸ ਚਿੱਟਾ ਸੀ। ਆਪ ਪਹਿਲਾਂ ਮੈਂ ਫੋਟੋਆਂ ਲਾਉਣਾ, ਫੋਟੋਆਂ ਦੇਖੋ ਉਹਦੀਆਂ ਬੱਚੇ ਦੀਆਂ। ਉਹ ਕਰੋ ਚੈੱਕ ਮਿੱਤਰੋ, ਕਰੋ ਬੱਚੇ ਦੇ ਦਰਸ਼ਨ। ਅਨਮੋਲ ਰਤਨ ਦਾ ਬੱਚਾ ਹੈ, 3 ਮਹੀਨਿਆਂ ਦਾ ਹੋਇਆ। ਦੇਖੋ ਬੱਚੇ ਦਾ ਕੱਦ, ਲੱਤ ਲੁੱਤ ਕਿੰਨੀ ਲੰਮੀ ਹੈ ਤੇ ਪਿੱਠ ਪੁੜਾ ਪਿਆ ਨਾ ਗੋਲ, ਕੰਨਾ ਕੁੰਨਾ ਪੂਰਾ ਸੁਨੱਖਾ, ਨਾ ਕੋਈ ਸੈਵਕਾ, ਐਨ ਲਾਲੀ 'ਚ ਬੱਚਾ ਖੜਾ। ਦੇਖੋ ਲੱਗ ਗਿਆ 5-7 ਮਹੀਨਿਆਂ ਦਾ ਬੱਚਾ, ਸਹੀ 3 ਮਹੀਨਿਆਂ ਦਾ ਹੋਇਆ ਸੀ ਦੋਸਤੋ। ਤੇ ਹੁਣ ਡਾਇਮੰਡ 2 ਤੋਂ ਸੂਈ ਆ, ਮੇਟ ਹੋਈ ਆ ਤੇ ਬੱਚਾ ਐਕਟਿਵ ਪੂਰਾ ਬੰਬ ਦਊ। ਤੇ ਨੰਬਰ ਚੱਲ ਪਏ ਉੱਪਰ, ਜੇ ਪਸੰਦ ਹੋਈ ਫੋਨ ਲਾ ਲਿਓ। ਮਿਲਦੇ ਆ ਨਵੀਂ ਵੀਡੀਓ ਨਾਲ।